ਸੋਹਣੇ ਫੁੱਲਾਂ ਵਰਗੀ ਨੀ ਤੇਰੀ ਸੂਰਤ ਸੋਹਣੀ ਲੱਗਦੀ, ਮੇਰਾ ਚੈਨ ਤੂੰ ਲੁੱਟ ਗਈ ਐ ਨੀ ਤੂੰ ਦਿਲ ਮੇਰੇ ਨੂੰ ਠੱਗ ਗਈ। ਸਾਨੂੰ ਮਾਰ ਮੁਕਾ ਜਾਂਦੀ ਜਿਹੜੀ ਪੈਰੀ ਝਾਂਜਰ ਪਾਲੀ, ਕਿੰਨੀ ਸੋਹਣੀ ਲੱਗਦੀ ਐ ਤੇਰੀ ਚੁੰਨੀ ਗੋਟਿਆਂ ਵਾਲੀ।
ਸਤਿ ਸ਼੍ਰੀ ਅਕਾਲ, nirpakh post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਅ, ਅੱਜ ਅਸੀਂ ਤੁਹਾਨੂੰ ਇੱਕ ਅ, ਛੋਟੀ ਉਮਰ ਦੇ ਕਲਾਕਾਰ ਨੂੰ ਮਿਲਾਉਣ ਜਾ ਰਹੇ ਹਾਂ, ਜਿਹਨੇ ਛੋਟੀ ਜਿਹੀ ਉਮਰ ਦੇ ਵਿੱਚ ਅ, ਬਹੁਤ ਕੁਝ ਅਚੀਵ ਕਰ ਲਿਆ। ਹੁਣੇ-ਹੁਣੇ ਥੋੜਾ ਟਾਈਮ ਪਹਿਲਾਂ ਇਹਨਾਂ ਦਾ Song ਵੀ ਆਇਆ ਚੁੰਨੀ ਗੋਟਿਆਂ ਵਾਲੀ, ਤਾਂ ਹੋਰ ਵੀ ਇਹਨਾਂ ਦੇ ਘੈਂਟ ਘੈਂਟ ਜਿਹੜੇ ਪ੍ਰੋਜੈਕਟ ਆ ਰਹੇ ਆ। ਸੋ ਆਓ ਤੁਹਾਨੂੰ ਮਿਲਾਉਂਦੇ ਹਾਂ ਸਹਿਜਪਾਲ ਹੋਣ ਦੇ ਨਾਲ। ਸਹਿਜਪਾਲ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਹਿਜਪਾਲ, ਤੁਹਾਡਾ Song ਆਇਆ ਚੁੰਨੀ ਗੋਟਿਆਂ ਵਾਲੀ, ਇਹ ਮਤਲਬ ਉਹ ਲਿਖਿਆ ਕਿਹਨਾਂ ਨੇ ਇਹ ਸੀਗਾ? ਇੱਕ ਗੱਲ ਹੋਰ ਵੀ ਸਾਹਮਣੇ ਆਈ ਕਿ ਤੁਹਾਡੇ ਮੰਮਾ ਦਾ ਜਿਹੜਾ ਬਹੁਤ ਸਹਿਯੋਗ ਸੀਗਾ ਜਦੋਂ ਤੁਸੀਂ ਗਾਣਾ ਕੀਤਾ।
ਹਾਂਜੀ ਬਿਲਕੁਲ, ਮੇਰੇ ਮਦਰ ਨੇ ਮੈਨੂੰ ਬਹੁਤ ਜ਼ਿਆਦਾ ਸਾਥ ਦਿੱਤਾ ਇਸ ਮੇਰੇ ਪੂਰੇ ਗਾਣੇ 'ਚ, ਅਤੇ ਇਹ ਗਾਣਾ ਮੈਂ ਆਪ ਦਾ ਹੀ ਲਿਖਿਆ ਹੋਇਆ ਮੇਰਾ, ਅਤੇ ਬਾਕੀ ਹੁਣ ਹੌਲੀ ਹੌਲੀ ਮੈਂ ਹੋਰ ਵੀ ਵਾਧੂ ਗਾਣੇ ਕੱਢੂੰਗਾ। ਇਹ ਮੇਰਾ ਨਾਲੇ ਫਸਟ Song ਸੀਗਾ, ਬੜਾ ਵਧੀਆ ਐਕਸਪੀਰੀਅੰਸ ਸੀ ਮੇਰਾ।
ਓਕੇ,
ਅਤੇ ਡਾਇਰੈਕਟਰ ਗ ਗੱਗੀ ਸਰ ਹੈਗੇ ਨੇ, ਉਹਨਾਂ ਨੇ ਡਾਇਰੈਕਟ ਕੀਤਾ ਸੀ ਇਹ, ਅਤੇ ਨਾਲ ਹੋਰ ਇੱਕ ਫੀਮੇਲ ਆਰਟਿਸਟ ਸੀ ਆਪਣਾ ਪੰਚਕੂਲੇ ਤੋਂ ਪਾਇਲ ਜੀ, ਉਹਨਾਂ ਨੇ ਫੀ ਉਹਦਾ
ਫੀਮੇਲ ਲੀਡ ਕੀਤਾ ਠੀਕ ਹੈ।
ਆਹ ਫੀਮੇਲ ਲੀਡ ਕੀਤਾ ਉਹਨਾਂ ਨੇ, ਅਤੇ ਬੜਾ ਵਧੀਆ ਐਕਸਪੀਰੀਅੰਸ ਰਿਹਾ ਮੇਰਾ।
ਤੇ ਜ- ਮ- ਹੁਣ ਤੁਸੀਂ ਜਦੋਂ ਅੱਗੇ ਦੀ ਅੱਗੇ ਵਧੋਗੇ, ਜਿੱਦਾਂ ਜਿੱਦਾਂ ਤੁਹਾਡਾ ਨਾਮ ਮਾਰਕੀਟ ਦੇ ਵਿੱਚ ਹੈ ਨਾ, ਇੰਡਸਟਰੀ ਦੇ ਵਿੱਚ ਤੁਹਾਡਾ ਉੱਪਰ ਦੀ ਉੱਪਰ ਜਾਏਗਾ, ਤਾਂ ਕਿੱਦਾਂ ਦੇ ਜਿਹੜੇ ਤੁਸੀਂ ਗਾਣੇ ਆ ਆਡੀਅੰਸ ਨੂੰ ਦਿਓਗੇ?
ਗਾਣੇ ਮੈਂ ਸ- ਸੋਚ ਰਿਹਾ ਕਿ ਵਧੀਆ ਗਾਣੇ ਦੇਵਾਂ, ਕਿਉਂਕਿ ਜਿਹੜਾ ਆਪਣਾ ਯੂਥ ਹੈ ਉਹ ਗਾਣੇ ਸੁਣ ਕੇ ਹੀ ਆਪਣਾ ਅੱਗੇ ਵਧੇਗਾ, ਠੀਕ ਹੈ।
ਬਿਲਕੁਲ
ਜੇ ਚੰਗੇ ਗਾਣੇ ਆਪਾਂ ਯੂਥ ਨੂੰ ਦੇਵਾਂਗੇ ਤਾਂ ਉਸ ਹਿਸਾਬ ਨਾਲ ਉਹ ਅੱਗੇ ਵਧੇਗਾ। ਜਿਸ ਹਿਸਾਬ ਨਾਲ ਹੁਣ ਗ- ਗੰਨਾਂ ਵਾਲੇ ਗਾਣੇ ਆ ਰਹੇ ਹੈ, ਠੀਕ ਹੈ, ਗਨ ਕਲਚਰ, ਡਰੱਗਸ ਵਾਲੇ ਗਾਣੇ ਆ ਰਹੇ, ਨਸ਼ੇੜੀਆਂ ਵਾਲੇ, ਫਿਰ ਯੂਥ ਉਸ ਪਾਸੇ ਓਬਵੀਅਸਲੀ ਉਸ ਪਾਸੇ ਹੀ ਜਾਏਗਾ।
ਬਿਲਕੁਲ।
ਅਤੇ ਮੈਂ ਤਾਂ ਇਹੀ ਇਹੀ ਸੋਚਦਾ ਕਿ ਮੈਂ ਵ ਵਧੀਆ ਗਾਣੇ ਕਰਾਂ, ਕਲਾਸਿਕ ਗਾਣੇ ਕਰਾਂ, ਅਤੇ ਤਾਂ ਕਿ ਮੇਰਾ ਯੂਥ ਵਧੀਆ ਸਹੀ ਜਗ੍ਹਾ ਜਾਵੇ।
ਤੇ ਹੁਣ ਕੋਈ ਕਨਸੈਪਟ ਤਿਆਰ ਹੈ ਤੁਹਾਡਾ, ਇਸ ਟਾਈਮ ਕਰ ਰਹੇ ਹੋ ਕਿਸੇ ਤੇ ਵਰਕ?
ਹਾਂਜੀ, ਮੈਂ ਹਾਲੇ ਫਿਲਹਾਲ ਤਾਂ ਕਵਰ Song ਹੀ ਕਰ ਰਿਹਾ, ਅਤੇ ਦੋ ਤਿੰਨ ਗਾਣੇ ਮੈਂ ਲਿਖੇ ਹੋਏ ਆ ਵਧੀਆ ਵਧੀਆ ਜੇ, ਉਹ ਵੀ ਆਉਣਗੇ, ਕਮਿੰਗ ਸੂਨ ਹੈ ਬਸ।
ਅੱਛਾ, ਇੱਕ ਤੁਹਾਡਾ ਜਿਹੜਾ ਚੁੰਨੀ ਗੋਟਿਆਂ ਵਾਲੀ Song ਹੈ, ਉਹਦੀਆਂ ਦੋ ਲਾਈਨਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ।
ਹਾਂਜੀ ਜ਼ਰੂਰ ਜੀ। ਸੋਹਣੇ ਫੁੱਲਾਂ ਵਰਗੀ ਨੀ ਤੇਰੀ ਸੂਰਤ ਸੋਹਣੀ ਲੱਗਦੀ, ਮੇਰਾ ਚੈਨ ਤੂੰ ਲੁੱਟ ਗਈ ਐ ਨੀ ਤੂੰ ਦਿਲ ਮੇਰੇ ਨੂੰ ਠੱਗ ਗਈ। ਸਾਨੂੰ ਮਾਰ ਮੁਕਾ ਜਾਂਦੀ ਜਿਹੜੀ ਪੈਰੀ ਝਾਂਜਰ ਪਾਲੀ, ਕਿੰਨੀ ਸੋਹਣੀ ਲੱਗਦੀ ਐ ਤੇਰੀ ਚੁੰਨੀ ਗੋਟਿਆਂ ਵਾਲੀ। ਤੇਰੇ ਕਰਕੇ ਬੰਨ੍ਹਦਾ ਹਾਂ ਨੀ ਕੁੜੀਏ ਪੱਗ ਮੈਂ ਵੱਟਾਂ ਵਾਲੀ।
ਬਹੁਤ ਵਧੀਆ। ਤਾਂ ਇੱਕ ਤੁਸੀਂ ਹੁਣ ਅੰਦਰ ਵੀ ਇੱਕ ਰਾਵੀ ਦਰਿਆ ਨੂੰ ਲੈ ਕੇ ਅੰਦਰ ਵੀ ਤੁਸੀਂ ਇੱਕ ਗੀਤ ਗਾਏ ਸੀ, ਦੋਨਾਂ ਦੇਸ਼ਾਂ ਨੂੰ ਆਪਸ ਦੇ ਵਿੱਚ ਜੋੜਦਾ ਸੀ, ਉਹ ਵੀ ਜਰਾ ਦਰਸ਼ਕਾਂ ਨੂੰ ਸੁਣਾ ਕੇ ਦੱਸਿਓ।
ਹਾਂਜੀ ਹਾਂਜੀ।
ਜੇ ਇੱਥੋਂ ਕਦੇ ਰਾਵੀ ਲੰਘ ਜਾਵੇ, ਹਯਾਤੀ ਪੰਜ ਆਬੀ ਬਣ ਜਾਵੇ। ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਵਿੱਚੋਂ ਸਾਹ ਨਿਚੋੜ ਲਾਂ, ਜੇ ਇੱਥੋਂ ਕਦੇ ਰਾਵੀ ਲੰਘ ਜਾਵੇ। ਹੇ ਓ ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ, ਜੇ ਸੰਗ ਬੇਲੀਆ ਕੋਈ ਨਾ ਤੇ ਕਿਸੇ ਨੂੰ ਸੁਣਾਣੀ ਕੋਈ ਨਹੀਂ। ਅੱਖਾਂ 'ਚ ਦਰਿਆ ਢੋਲ ਕੇ ਮੈਂ ਜ਼ਖਮਾਂ ਦੀ ਥਾਂ ਤੇ ਰੋੜ ਲਾਂ, ਜੇ ਇੱਥੋਂ ਕਦੇ ਰਾਵੀ ਲੰਘ ਜਾਵੇ। ਹੇ ਓ।
ਬਹੁਤ ਵਧੀਆ, ਬਹੁਤ ਵਧੀਆ। ਅੱਛਾ, ਜਿਹੜਾ ਹੁਣ ਤੁਹਾਡਾ ਆਉਣ ਵਾਲਾ Song ਆ, ਉਹਦੀਆਂ ਦੋ ਲਾਈਨਾਂ ਸੁਣਾ ਸੁਣਾ ਦੋਗੇ ਦਰਸ਼ਕਾਂ ਨੂੰ?
ਹਾਂਜੀ, ਜ਼ਰੂਰ। ਤੇ ਜਿਹੜਾ ਹੁਣ ਮੈਂ ਇਹ ਗਾਣਾ ਸੁਣਾਉਣ ਜਾ ਰਿਹਾ, ਇਹ ਕਵਰ Song ਹੈ ਅ, ਸਤਿੰਦਰ ਸਰਤਾਜ ਜੀ ਦਾ ਤੇ ਮੋਹ ਹੈ ਪੁਰਾਣਾ। ਹੂੰ ਕੋਈ ਤੇਰੇ ਨਾਲ ਮੋਹ ਏ ਪੁਰਾਣਾ, ਤੂੰ ਮੰਨਿਆ ਨਾ ਮੰਨ ਹੀਰੀਏ, ਸਾਂਝ ਵੱਡੀ ਏ ਤੇ ਰਿਸ਼ਤਾ ਨਿਆਣਾ, ਤੂੰ ਮੰਨਿਆ ਨਾ ਮੰਨ ਹੀਰੀਏ। ਇੰਨੀ ਛੇਤੀ ਪੱਕੀਆਂ ਪ੍ਰੀਤਾਂ ਨਹੀਂ ਓ ਪੈਂਦੀਆਂ, ਰੀਝਾਂ ਨੇੜੇ ਆਉਂਦਿਆਂ ਵੀ ਕਾਫੀ ਸਮਾਂ ਲੈਂਦੀਆਂ। ਇੰਨੀ ਛੇਤੀ ਪੱਕੀਆਂ ਪ੍ਰੀਤਾਂ ਨਹੀਂ ਓ ਪੈਂਦੀਆਂ, ਰੀਝਾਂ ਨੇੜੇ ਆਉਂਦਿਆਂ ਵੀ ਕਾਫੀ ਸਮਾਂ ਲੈਂ। ਇਹਨੂੰ ਰੱਬ ਦਾ ਕਰਿਸ਼ਮਾ ਮੈਂ ਜਾਣਾ, ਤੂੰ ਮੰਨਿਆ ਨਾ ਮੰਨ ਹੀਰੀਏ, ਕੋਈ ਤੇਰੇ ਨਾਲ ਮੋਹ ਏ ਪੁਰਾਣਾ, ਤੂੰ ਮੰਨਿਆ ਨਾ ਮੰਨ ਹੀਰੀਏ, ਕੋਈ ਤੇਰੇ ਨਾਲ।
ਬਹੁਤ ਵਧੀਆ ਲੱਗਿਆ। ਸੋ ਸਹਿਜਪਾਲ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਤੁਹਾਡਾ ਜਿਹੜਾ ਪਹਿਲਾ ਗਾਣਾ ਆਇਆ ਸੀ ਵਧੀਆ ਚੱਲਿਆ। ਸੋ ਆਸ ਕਰਦੇ ਜਿਹੜੇ ਤੁਹਾਡੇ ਆਉਣ ਵਾਲੇ ਗਾਣੇ ਆ ਉਹ ਵੀ ਵਧੀਆ ਹੀ ਚੱਲਣ। ਸੋ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਮੈਨੂੰ ਸਪੋਰਟ ਕਰੋ ਜਿੰਨੀ, ਕਿਉਂਕਿ ਦੇਖੋ ਤੁਹਾਡੀ ਸਪੋਰਟ ਨਾਲ ਹੀ ਮੈਂ ਅੱਗੇ ਵੱਧ ਸਕਦਾ। ਅਤੇ ਦਰਸ਼ਕਾਂ ਨੂੰ ਹੁਣ ਮੈਂ ਇਹੀ ਅਪੀਲ ਕਰੂੰਗਾ ਕਿ ਮੇਰੇ ਆਉਣ ਵਾਲੇ ਗਾਣਿਆਂ ਨੂੰ ਤੁਸੀਂ ਵਾਧੂ ਸਪੋਰਟ ਦਿਓ ਅਤੇ ਤਾਂ ਕਿ ਤੁਹਾਡੀ ਸਪੋਰਟ ਨਾਲ ਮੈਂ ਅੱਗੇ ਵੱਧ ਸਕਾਂ।
ਤਾਂ ਤੁਸੀਂ ਸੁਣਿਆ, ਸਹਿਜਪਾਲ ਨੇ ਇਹ ਅਪੀਲ ਵੀ ਕੀਤੀ ਹੈ ਕਿ ਮੇਰੇ ਜਿਹੜੇ Song ਨੇ ਬਹੁਤ ਵਧੀਆ ਵਧੀਆ ਕਲਚਰਲ Song ਹੋਣਗੇ। ਪਹਿਲਾਂ ਵੀ ਇਹਨਾਂ ਦਾ ਜਿਹੜਾ Song ਆਇਆ ਸੀ ਚੁੰਨੀ ਗੋਟਿਆਂ ਵਾਲੀ, ਸੋਹਣਾ Song ਸੀ, ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲਾ ਸੀ। ਤਾਂ ਹੋਰ ਵੀ ਇਹਨਾਂ ਦੇ ਜਿਹੜੇ ਘੈਂਟ ਘੈਂਟ ਕੰਟੈਂਟ ਆ ਔਨ the ਵੇ ਆ, ਤਾਂ ਤੁਸੀਂ ਸਾਰੇ ਹੀ ਸਹਿਜਪਾਲ ਨੂੰ ਜ਼ਰੂਰ ਸਪੋਰਟ ਕਰਿਓ।